ਇਸ ਸਮੇਂ ਮੈਂ ਚੰਡੀਗੜ੍ਹ ਸੈਕਟਰ ਚੌਂਤੀ ਦੇ ਵਿੱਚ ਹਾਂ, ਜਿੱਥੇ ਅੱਜ ਕਿਸਾਨਾਂ ਦਾ ਵੱਡਾ ਇਕੱਠ ਹੋਣ ਜਾ ਰਿਹਾ। ਮਹਾ ਪੰਚਾਇਤ ਇੱਕ ਪਾਸੇ ਹੋਣ ਜਾ ਰਹੀ ਹੈ ਤੇ ਦੂਸਰੇ ਪਾਸੇ ਬੀਕੇਯੂ ਉਗਰਾਹਾਂ ਵੱਲੋਂ ਵੀ ਇਕੱਠ ਕੀਤਾ ਜਾਣਾ ਤੇ ਵਿਧਾਨ ਸਭਾ ਵੱਲ ਕੂਚ ਕੀਤਾ ਜਾਣਾ। ਮਹਾ ਪੰਚਾਇਤ ਦੇ ਵਿੱਚ ਕਿਸਾਨ ਇਕੱਠੇ ਜਦੋਂ ਹੋਣਗੇ, ਐਸਕੇਐਮ ਵੱਲੋਂ ਇਹ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਕਿਸਾਨ ਵਿਧਾਨ ਸਭਾ ਵੱਲ ਜਿਹੜਾ ਹੈਗਾ ਉਹ ਮੂਵ ਕਰਨਗੇ। ਦੋਹਰੀ ਘੇਰੇਬੰਦੀ ਅੱਜ ਚੰਡੀਗੜ੍ਹ ਦੇ ਵਿੱਚ ਕੀਤੀ ਜਾਣੀ, ਜਿਹਦੇ ਲਈ ਸੁਰੱਖਿਆ ਦੇ ਇੰਤਜ਼ਾਮ ਬੇਹੱਦ ਵੱਡੇ ਪੱਧਰ ਤੇ ਕੀਤੇ ਗਏ ਆ। ਤਸਵੀਰਾਂ ਤੁਸੀਂ ਦੇਖੋ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਤਮਾਮ ਜਿਹੜੇ ਮੁਲਾਜ਼ਮ ਅਫਸਰ ਇੱਥੇ ਤਾਇਨਾਤ ਕੀਤੇ ਗਏ ਨੇ। ਪੈਰਾਮਿਲਟਰੀ ਫੋਰਸਸ ਜਿਹੜੀਆਂ ਹੈਗੀਆਂ ਉਹ ਡਿਪਿਊਟ ਕੀਤੀਆਂ ਗਈਆਂ ਨੇ। ਵਾਟਰ ਕੈਨਨ ਦੀਆਂ ਬੱਸਾਂ ਇੱਥੇ ਬਗਾਈ ਬਣਾਈ ਮੰਗਾਈਆਂ ਗਈਆਂ ਨੇ। ਇਸ ਤੋਂ ਇਲਾਵਾ ਹਿਰਾਸਤ ਦੇ ਵਿੱਚ ਲੈਣ ਲਈ ਬੱਸਾਂ ਚੰਡੀਗੜ੍ਹ ਪੁਲਿਸ ਦੀਆਂ ਉਹ ਇੱਥੇ ਲਿਆਂਦੀਆਂ ਗਈਆਂ ਨੇ ਤੇ ਤਸਵੀਰਾਂ ਸਿੱਧੀਆਂ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਸੈਕਟਰ ਚੌਂਤੀ ਦੇ ਵਿੱਚ ਦੋਹਰੀ ਘੇਰੇਬੰਦੀ ਅੱਜ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਸਿੱਧੇ ਤੌਰ ਤੇ ਸਪਸ਼ਟ ਤੌਰ ਤੇ ਐਲਾਨ ਕਰ ਦਿੱਤਾ ਕਿ ਅਸੀਂ ਵਿਧਾਨ ਸਭਾ ਪੰਜਾਬ ਦਾ ਘਿਰਾਵ ਕਰਾਂਗੇ ਅੱਜ। ਤਾਂ ਇਹ ਗੱਲਬਾਤ ਜਿਹੜੇ ਹੈਗੇ ਆ ਚੰਡੀਗੜ੍ਹ ਮੋਰਚੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਤਾਂ ਇਹ ਤਸਵੀਰਾਂ ਦੇਖੋ ਤੁਸੀਂ, ਇਹ ਬੱਸਾਂ ਨੇ ਜਿਹੜੀ ਕਿ ਪੈਰਾਮਿਲਟਰੀ ਫੋਰਸਸ ਜਿਨ੍ਹਾਂ ਦੇ ਵਿੱਚ ਆਈ ਆ, ਹਿਰਾਸਤ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਨੂੰ ਲਿਆ ਜਾ ਸਕਦਾ। ਚੰਡੀਗੜ੍ਹ ਦੀ ਇਹ ਸਥਿਤੀ ਹੈਗੀ ਆ, ਲਾਅ ਐਂਡ ਆਰਡਰ ਦੀ ਸਥਿਤੀ ਵੱਡੇ ਪੱਧਰ ਤੇ ਬਣੀ ਹੋਈ ਆ। ਤਾਂ ਇਹ ਬੇਹੱਦ ਜ਼ਿਆਦਾ ਇੰਪੋਰਟੈਂਟ ਅੱਜ ਦਾ ਦਿਨ ਰਹਿਣ ਵਾਲਾ, ਕਿਉਂਕਿ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਰਿਲੇਟਡ ਹੈਗੀਆਂ, ਕਰਜ਼ ਮਾਫੀ ਦੀ ਮੰਗੀ ਮੰਗ ਜਿਹੜੀ ਹੈਗੀ ਆ, ਖੇਤੀ ਨੀਤੀ ਨੂੰ ਇੰਪਲੀਮੈਂਟ ਕਰਨ ਦੀ ਮੰਗ ਹੈਗੀ ਆ, ਪਾਣੀ ਦੇ ਪ੍ਰਦੂਸ਼ਣ ਰੋਕਣ ਦੀ ਮੰਗ, ਇਸ ਤੋਂ ਇਲਾਵਾ ਤਮਾਮ ਮੰਗਾਂ ਜਿਹੜੀਆਂ ਐਮਐਸਪੀ ਨੂੰ ਲੈ ਕੇ ਜਾਂ ਹੋਰ ਮੰਗਾਂ ਨੇ, ਉਹਦੇ ਲਈ ਅੱਜ ਘਿਰਾਵ ਕੀਤਾ ਜਾ ਰਿਹਾ ਪੰਜਾਬ ਸਰਕਾਰ ਦਾ। ਵੱਡੇ ਪੱਧਰ ਦੇ ਉੱਤੇ ਇਹ ਘਿਰਾਵ ਕੀਤੇ ਜਾ ਰਹੇ ਨੇ। ਤਾਂ ਸਿੱਧੀਆਂ ਲਾਈਵ ਇਹ ਤਸਵੀਰਾਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ। ਹਾਲਾਂਕਿ ਦੂਸਰੀ ਸਾਈਡ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਲਗਾਈਆਂ ਗਈਆਂ ਨੇ ਕਿਸਾਨਾਂ ਵੱਲੋਂ। ਬੀਕੇਯੂ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਆ ਮਹਿਲਾ ਕਿਸਾਨਾਂ ਨੇ ਕਿਸਾਨ ਨੇ ਉਹਨਾਂ ਨੂੰ ਬੁਲਾਇਆ ਗਿਆ, ਅੱਜ ਇੱਕ ਵੱਡਾ ਇਕੱਠ ਕੀਤਾ ਜਾਏਗਾ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਕਾਫੀ ਸਰਗਰਮੀ ਦੇਖਣ ਨੂੰ ਮਿਲ ਸਕਦੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।